ਜੇ ਤੁਹਾਡੀ SIM ਅਚਾਨਕ ਬੰਦ ਹੋ ਜਾਵੇ, ਇਸ ਨੂੰ ਹਲਕਾ ਨਾ ਲਓ। ਜੀ ਦੱਸ ਦਈਏ, ਸਾਈਬਰ ਠੱਗਾਂ ਦੀ ਬਹੁਤ ਖਤਰਨਾਕ ਚਾਲ ਹੋ ਸਕਦੀ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਸਦਰ ਬਾਜ਼ਾਰ ਵਿੱਚ ਮਨਿਆਰੀ ਦੀ ਦੁਕਾਨ ਕਰਨ ਵਾਲੇ ਰਕੇਸ਼ ਕੁਮਾਰ ਦਾ ਪੁੱਤਰ ਚੰਦਨ। ਸ਼ੁੱਕਰਵਾਰ ਦੀ ਸਵੇਰ ਉਸ ਦੀ SIM ਅਚਾਨਕ ਬੰਦ ਹੋ ਜਾਂਦੀ ਹੈ। ਅਗਲੇ ਦਿਨ ਚੰਦਨ ਜਦੋਂ ਦਫ਼ਤਰ ਪਹੁੰਚਦਾ ਹੈ ਅਤੇ ਉੱਥੇ ਸੁਣਦਾ ਹੈ ਉਸ ਦੀ SIM ਬਿਨਾਂ ਪੁੱਛੇ ਹੀ ਵੋਡਾਫੋਨ ਆਈਡੀਆ ਵੱਲ ਪੋਰਟ ਹੋ ਚੁੱਕੀ ਹੈ। ਪਰ ਮੈਂ ਤਾਂ ਕੁਝ ਵੀ ਨਹੀਂ ਸਾਈਨ ਕੀਤਾ, ਉਸਨੇ ਅਚਾਨਕ ਕਿਹਾ। ਨਾ OTP ਦਿੱਤਾ, ਨਾ ਅੰਗੂਠਾ ਲਾਇਆ। ਵੋਡਾਫੋਨ ਦਫ਼ਤਰ ਵਿੱਚ ਪਤਾ ਲੱਗਦਾ ਹੈ ਯੂਪੀ ਵਿੱਚ ਕਿਸੇ ਨਿਤੇਸ਼ ਕੁਮਾਰ ਨੇ ਚੰਦਨ ਦੀ SIM ਆਪਣੇ ਨਾਂ ਪੋਰਟ ਕਰਵਾ ਲਈ। ਇਸ ਤੋਂ ਬਾਅਦ ਚੰਦਨ ਦੇ ਗ੍ਰਾਹਕਾਂ ਨੂੰ ਉਸਦੇ ਪੁਰਾਣੇ ਨੰਬਰ ਤੋਂ ਮੈਸੇਜ ਆਉਣੇ ਸ਼ੁਰੂ ਹੋ ਗਏ ਤੇ ਕਹਿਣ ਲੱਗਿਆ, ਠੱਗ ਭਰਾ, ਪੈਸੇ ਦੀ ਜ਼ਰੂਰਤ ਹੈ, ਤੁਰੰਤ ਭੇਜੋ। ਚੰਗੀ ਗੱਲ ਇਹ ਹੋਈ ਕਿ ਇਹ ਕੋਈ ਲੋਕ ਸਾਵਧਾਨ ਸਨ, ਕਿਸੇ ਨੇ ਪੈਸੇ ਨਹੀਂ ਭੇਜੇ। ਚੰਦਨ ਜਦੋਂ ਸਾਈਬਰ ਕ੍ਰਾਈਮ ਦਫ਼ਤਰ ਜਾਂਦਾ ਹੈ, ਉਹ ਕਹਿੰਦੇ ਹਨ ਕਿਉਂਕਿ ਕੋਈ ਮਾਲੀ ਨੁਕਸਾਨ ਨਹੀਂ ਹੋਇਆ, ਇਸ ਲਈ ਕੰਪਲੇਂਟ ਨਹੀਂ ਲਿਖ ਸਕਦੇ। ਪੋਰਟ ਕਰਵਾਉਣ ਵਾਲਾ ਫੋਨ ਨਹੀਂ ਚੁੱਕਦਾ, ਸਿਰਫ WhatsApp ਤੇ ਹੀ ਗੱਲ ਕਰਦਾ ਹੈ। ਉਹ ਚੰਦਨ ਨੇ ਆਪਣੇ ਬਿਆਨ ਸਾਹਮਣੇ ਦੇ ਦਿੱਤੇ ਕਿ ਇਹ ਆਪਣੇ ਆਪ ਵਿੱਚ ਵੱਡੀ ਚੇਤਾਵਨੀ ਹੈ। ਸਭ ਨੂੰ ਚੰਦਨ ਦੀ ਇੱਕ ਅਪੀਲ ਹੈ, ਜੇ ਪੁਰਾਣੇ ਨੰਬਰ ਤੋਂ ਫੋਨ ਜਾਂ ਮੈਸੇਜ ਆਏ ਤਾਂ ਕਿਸੇ ਵੀ ਤਰ੍ਹਾਂ ਦਾ ਭੁਗਤਾਨ ਨਾ ਕਰੋ, ਸਾਵਧਾਨ ਰਹੋ, ਕਿਉਂਕਿ SIM port fraud ਇੱਕ ਨਵਾਂ ਖਤਰਾ ਹੈ, ਤੁਹਾਡੇ ਨਾਲ ਵੀ ਹੋ ਸਕਦਾ ਹੈ।
ਮੇਰਾ ਨਾਂ ਚੰਦਨ ਕੁਮਾਰ ਆ। ਸ਼ੁੱਕਰਵਾਰ ਰਾਤ ਨੂੰ ਮੇਰੀ SIM ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ VI 'ਚ। ਮੈਂ VI 'ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ UP UC code ਲੈ ਕੇ ਤੇ ਇਹਨੂੰ ਪੋਰਟ ਕਰਾ ਲਿਆ ਤੇ ਉਹ ਕਿਸੇ UP ਦੇ ਨੰਬਰ 'ਤੇ ਬੋਲ ਰਹੀ ਆ ਉੱਥੇ। ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ 'ਤੇ ਬੋਲ ਰਹੀ ਆ। ਤਾਂ ਸੋ ਇਸ ਤੋਂ ਬਾਅਦ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, 2000 ਜਾਂ 5000। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ SIM port ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ ਨਾ ਕੋਈ ਕੁਛ, ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ SIM ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਪੋਰਟ ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ ਫੋਨ?
ਜੀਓ ਵਾਲਾ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ SIM ਕਿਉਂ ਪੋਰਟ ਕਰਾਉਣਾ ਚਾਹੁੰਦੇ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਤੇ ਉਹ ਕਹਿੰਦੇ ਤੇ ਤੁਹਾਡੀ SIM port request ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ SIM ਮੇਰੀ ਬੰਦ ਹੋ ਗਈ ਹੈ।
ਕੀ ਫੋਨ ਤੇ ਕੀ ਮਹਿਸੂਸ ਹੋਇਆ? SIM ਹੀ ਬੰਦ ਹੋ ਗਈ?
SIM ਦੇ ਟਾਵਰ ਹੀ ਉੱਡ ਗਏ। SIM ਮੈਂ ਕਿਹਾ ਸ਼ਾਇਦ SIM ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ, ਪਹਿਲਾਂ ਕਹਿੰਦੇ 11:30 ਵਜੇ ਆਇਓ, ਫਿਰ 11:30 ਵਜੇ ਮੈਂ ਗਿਆ, ਉੱਥੇ ਇਸ ਤਰ੍ਹਾਂ ਤਰ੍ਹਾਂ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ SIM VI 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ VI ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ SIM ਉਹ 'ਚ ਪੋਰਟ ਹੋ ਗਈ ਹੈ।
ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ, ਕਿਹਨੇ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਇੱਦਾਂ ਕੋਈ ਯੂਪੀ ਵਾਲੇ ਦੱਸ ਰਹੇ ਕਿ ਉਹਦੇ ਨਾਂ 'ਤੇ ਪੋਰਟ ਹੋਈ ਹੈ।
ਤੁਸੀਂ ਉਹਨੂੰ ਫੋਨ ਕੀਤਾ, ਕਿੱਦਾਂ ਪੋਰਟ ਹੋਇਆ?
ਉਹ ਫੋਨ ਜਾਂ ਪਹਿਲਾਂ ਉੱਦਾਂ ਜਾ ਰਹੀਆਂ ਕੋਲਿੰਗ, ਕਿਸੇ ਦੀ ਕੋਲਿੰਗ ਨਹੀਂ ਉਠਾ ਰਿਹਾ, ਉਹਦਾ WhatsApp 'ਤੇ ਉਹ ਗੱਲ ਕਰ ਰਿਹਾ ਪ੍ਰੋਪਰਲੀ।
SIM port ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ, ਪ੍ਰੋਸੀਜਰ ਹੁੰਦਾ ਹੈ, 3 ਦਿਨ ਘੱਟੋ ਘੱਟ ਲੱਗ ਜਾਂਦੇ ਹੈ। ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ, ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ?
ਸਰ, ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ, ਉਹਨਾਂ ਨੂੰ ਬਸ ਇਹੀ ਪੁੱਛਿਆ ਉਹਨਾਂ ਕਿ VI 'ਚ ਪੋਰਟ ਹੋ ਗਈ ਅਤੇ VI 'ਚੋਂ ਬਾਅਦ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ। ਫਿਰ ਮੈਂ ਆਪਣੇ ਖਾਤੇ ਖੂਤੇ ਉੱਧਰ ਚਲ ਗਿਆ ਚੇਂਜ ਕਰਾ ਕੇ, ਮੇਰੇ ਉੱਥੇ ਨਾ ਕਿਤੇ ਫਰੋਡ ਨਾ ਹੋ ਜੇ। ਕੋਈ ਨਹੀਂ, ਉਸ ਤਰ੍ਹਾਂ ਜਿੱਦਾਂ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ, WhatsApp message ਕਰ ਰਿਹਾ ਕਿ ਜਿੱਦਾਂ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕ ਆ, ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦਿਓ ਸਕੈਨਰ 'ਤੇ ਜਾਂ 2000 ਚਾਹੀਦੇ ਆ, ਇਸ ਤਰ੍ਹਾਂ ਦੇ ਉਹ ਫਰੋਡ ਕਰ ਰਿਹਾ।
ਅੱਛਾ, ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਪੈਸੇ ਭੇਜੋ?
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹੈ?
ਹਾਂਜੀ।
ਸਾਈਬਰ ਕ੍ਰਾਈਮ 'ਚ ਗਏ ਹੋ ਤੁਸੀਂ?
ਹਾਂਜੀ, ਸਵੇਰੇ ਗਏ, ਪਰ ਉਹ ਕਹਿੰਦੇ ਅਸੀਂ ਸਾਡੇ ਕੋਲ ਜਿੰਦੇ ਡਿਟੇਲ ਨਹੀਂ ਹੋਣੀ ਤਾਂ ਅਸੀਂ ਫਰੋਡ ਨਹੀਂ ਕਰ ਉਹ ਕੰਪਲੇਨ ਨਹੀਂ ਕਰ ਸਕਦੇ ਕਿਉਂਕਿ SIM
ਜਿੰਨੀ ਦੇਰ ਪੇਮੈਂਟ ਨਾ ਕੀਤੀ ਹੋਏ ਕਿਸੇ ਨੇ ਫਰਾਡ ਦੀ, ਉਨੀ ਦੇਰ ਕੁਝ ਨਹੀਂ ਕਰ ਸਕਦੇ।
ਹਾਂਜੀ, ਮੰਗ ਇਹੀ ਹੈ ਕਿ ਕੱਲ੍ਹ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰੋਡ, ਤਾਂ ਇਸ ਦਾ ਇਨਸਾਫ ਦਿੱਤਾ ਜਾਵੇ ਕਿ ਮੇਰੇ ਪੁੱਛੇ ਬਿਨਾਂ SIM ਕਿੱਦਾਂ ਪੋਰਟ ਹੋ ਗਈ, ਇੱਦਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ੍ਹ ਨੂੰ। ਪਰਸਨਲ ਕੰਟੈਕਟ ਨੰਬਰ ਮੇਰੇ ਕਿੱਦਾਂ ਚੱਲ ਗਏ ਉੱਥੇ?
ਇਹ ਮੇਰੇ ਬੇਟੇ ਦੀ SIM ਨਾ ਸ਼ੁੱਕਰਵਾਰ ਰਾਤ ਬੰਦ ਹੋ ਗਈ ਚਲਦੀ ਚਲਦੀ, ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ, ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ SIM ਇਹਨਾਂ ਨੇ ਕਿਹਾ ਤੇ ਪੋਰਟ ਹੋ ਗਈ ਆ। ਪਹਿਲੇ ਨੰਬਰ ਸਾਡੀ ਇਹ SIM port ਹੋ ਕਿੱਦਾਂ ਗਈ, ਜਦ ਕਿ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਆਪਣਾ ਅੰਗੂਠਾ ਨਹੀਂ ਲਗਾਇਆ। ਨੰਬਰ 2 ਤੇ ਇਹ ਵਾ, ਇਹ ਜਿਸ ਤਰ੍ਹਾਂ ਹੁਣ ਸਾਡਾ ਸਾਡੇ ਨੰਬਰ, ਕੰਟੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋਲ, ਉਹ ਸਾਡੇ ਕਸਟਮਰਾਂ ਨੂੰ ਖਰਾਬ ਕਰਦੇ ਪਏ ਨੇ, ਉਹਨਾਂ ਕੋਲ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿ ਸਾਨੂੰ ਪੈਸੇ ਦਿੱਤੇ ਜਾਣ। ਮੈਂ ਕਹਿੰਦਾ ਕਿ ਕੋਈ ਵੀ ਝਾਂਸੇ 'ਚ ਆ ਸਕਦਾ ਵਾ, ਤੇ ਇਹ ਕਿ ਜਿਹੜਾ ਸਾਨੂੰ ਦੱਸਿਆ ਜਾਏ ਵੀ ਇਹ SIM ਕਿੱਦਾਂ ਪੋਰਟ ਹੋ ਗਈ, ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ, ਘੱਟ ਤੋਂ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ 'ਚ ਵੀ।
ਤੁਹਾਡੇ ਕਸਟਮਰ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਉਹੀ ਨੰਬਰ ਤੋਂ ਮੈਸੇਜ ਕਰ?
ਉਸੇ ਨੰਬਰ ਤੋਂ ਮੈਸੇਜ ਕਰ ਰਿਹਾ, ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਵਾ। ਨਵਾਂ ਨੰਬਰ ਲੈ ਲਿਆ ਜੀ ਬੇਟੇ ਨੇ। ਮੈਸੇਜ ਆਪਣਾ ਚੰਦਰ ਕੁਮਾਰ, ਇਹਦਾ ਹੀ ਨਾਮ ਦੱਸ ਰਿਹਾ ਜੀ, ਉਹ ਆਪਣਾ ਨਾਮ ਚੰਦਰ ਕੁਮਾਰ ਦੱਸ ਰਿਹਾ ਵਾ।
ਕੀ ਮੰਗ ਹੈ ਹੁਣ?
ਮੰਗ ਇਹੀ ਆ ਕਿ ਇਹ ਪਤਾ ਕੀਤਾ ਜਾਏ, ਸਾਨੂੰ ਦੱਸਿਆ ਜਾਏ ਵੀ ਇਹ ਪੋਰਟ ਕਿੱਦਾਂ ਹੋ ਗਈ ਆ, ਇਹ ਕੰਪਨੀ ਵਾਲਿਆਂ ਨੂੰ ਪੁੱਛਿਆ ਜਾਏ ਇਹਨਾਂ ਨੂੰ, ਤੇ ਨਾ ਹੀ ਸਾਡੀ ਕੋਈ ਕੰਪਲੇਂਟ ਕਿਤੇ ਹੋ ਰਹੀ ਆ, ਨਾ ਸਾਈਬਰ ਸੈੱਲ ਲੈ ਰਹੀ ਆ ਤੇ ਨਾ ਹੀ ਕੋਈ ਦੂਸਰੇ ਲੈ ਰਿਹਾ।
ਫਰਾਡ ਹੋਣ ਤੋਂ ਪਹਿਲੇ
ਕੱਲ੍ਹ ਨੂੰ ਕੱਲ੍ਹ ਨੂੰ ਕੁਝ ਫਰਾਡ ਵੀ ਹੋ ਸਕਦਾ ਵਾ, ਇਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿਸੇ ਨਾਲ? ਤੇ ਇਸ ਕਰਕੇ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਕਿ ਇਹ ਸਾਡੀ ਕਿਸ ਤਰ੍ਹਾਂ ਹੋ ਗਈ ਹੈ।